ਮਾਤਾ ਗੁਜਰੀ ਜੀ ਸਰਸਾ ਤੋਂ ਅਰੰਭੇ ਬਿਕੜੇ ਪੈਂਦੇ ਭੂਮੀ ਨੇਦੀ ਅਧੀ ਰਾਸੀ ਆਖਰ ਸੰਤਾਂ ਦੇ ਬੇਨਤੀ ਕਰਨ ਤੇ ਕਨਪੋਰ ਕਾਲੀ ਰਾਤ ਨੂੰ ਜੀ ਸ੍ਰੀ ਅਨੰਤਪੁਰ ਸਾਹਿਬ ਦੇ ਕਿਲੇ ਵਿੱਚ ਚੜਨ ਦਾ ਫੈਸਲਾ ਹੋਇਆ ਤੇ ਫਿਰ ਸ਼ੁਰੂ ਹੋਈ ਬਿਕੜੇ ਪੈਂਦੇ ਤੇ ਕਕਰੜੀ ਇਹ ਆਤਰਾਸਮਾਂਤੂ ਤੇਜ਼ਮੀ ਵਰਸ ਰਿਆਸੀ ਹਵਾ ਬਹੁਤ ਸੱਤ ਜਿਵੇਂ ਤਿੱਖੇ ਤਿੱਖੇ ਪਿੰਡੇ ਵਿੱਚ ਵੱਜ ਰਹੇ ਹੋਣ ਪਿੱਛੇ ਵਹਿਰੀਆਂ ਦੀਆਂ ਫੌਜਾਂ ਦੀ ਗੂੰਜ ਤੇ ਅੱਗੇ ਮੌਤ ਤੇ ਖੁੱਲੇ ਦਰਵਾਜ਼ੇ ਵਰਗੀਆਂ ਸਰਸਾ ਨਦੀ ਦੀਆਂ ਗਾਜਰੀਆਂ ਲਹਿਰਾ ਮਾਤਾ ਗੁਜਰੀ ਜੀ ਨੇ ਆਪਣੇ ਛੋਟੇ ਸਹਬਜ਼ਾਦੇ ਨੂੰ ਸਿੰਨ ਲਾਇਆ ਮਾਤਾ ਗੁਜਰੀ ਜੀ ਦੀ ਗੋਦ ਹੈ ਐਸਾ ਸਹਾਰਾ ਜਿਵੇਂ ਕੋਈ ਦੀਵਾ ਹਨੇਰੇ ਵਿੱਚ ਚਮਕ ਰਿਹਾ ਹੋਵੇ ਗੁਰੂ ਸਾਹਿਬ ਦਾ ਪਰਿਵਾਰ ਸੰਗਤ ਅਤੇ ਸਿੱਖ ਜਥੇ ਸਰ ਸਰਸਾ ਦੀ ਕੰਢੇ ਇਕੱਠੇ ਹੋਏ ਬਦਰਾਤ ਚਮਕਦੀ ਬਿਜਲੀ ਚਕਰੇ ਕਦੇ ਕਦੇ ਕੁਝ ਚਿਹਰੇ ਨਜ਼ਰ ਆਉਂਦੇ ਜਾਂ ਸਰਸਨਦੀ ਵਿੱਚ ਆਏ ਪਾਣੀ ਦੇ tufaan ਦੀਆਂ ਖੋਫ ਨੰ ਛੱਲਾ ਹੀ ਨਜ਼ਰਾਂ ਆਉਂਦੀਆਂ ਗੁਰੂ ਜੀ ਅੱਜ ਜਨੇ ਆਸਾ ਕੀ ਵਾਰ ਦੀ ਸੰਪੂਰਨਤਾ ਕੀਤੀ ਤੇ ਹੁਕਮ ਕੀਤਾ ਸਰਸਨਦੀ ਪਾਰ ਕਰਨੀ ਹੈ ਉਸ ਰਾ ਸਰਸਨਦੀ ਦੇ ਪਾਣੀ ਨੇ ਨਾ ਸਿਰਫ ਸਰੀਰਾਂ ਨੂੰ ਵੰਡਿਆ ਸਗੋਂ ਸਾਰਾ ਗੁਰੂ ਪਰਿਵਾਰ ਵੀ ਖੇਰੂ ਖੇਰੂ ਹੋ ਗਿਆ ਮਾਤਾ ਗੁਜਰੀ ਜੀ ਛੋਟੇ ਸਹਬਜ਼ਾਦਿਆਂ ਨਾਲ ਇੱਕ ਪਾਸੇ ਨਿਕਲ ਗਏ ਗੁਰੂ ਸਾਹਿਬ ਹੋਰ ਪਾਸੇ ਚਲੇ ਗਏ ਇਹ ਸਤਪੋਦੀ ਰਾਤ ਸੀ ਅਤੇ ਅਗਲਾ ਦਿਨ ਚੜ੍ਹਨ ਪ੍ਰੰਤ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬ ਜੀ ਝਾੜੀਆਂ ਅਤੇ ਕੰਡਿਆਂ ਰਾਹਂ ਫੰਡਿਆਲੀ ਰਾਹਂ ਦਾ ਲੰਬਾ ਪੈਂਦਾ ਤੈ ਕਰਦੇ ਰਹੇ 8 ਪੋਦੀ ਰਾਤ ਨੂੰ ਉਹ ਮੁਲਾਕਾ ਮਸਕੀ ਜੀ ਦੀ ਸ਼ਨ ਵਿੱਚ ਜਾਪੂ ਜੀ ਇੱਥੇ ਮਾਤਾ ਲక్ష్ਮੀ ਜੀ ਨੇ ਸਾਹਿਬ ਜੀ ਨੂੰ ਪੂਰੀ ਸ਼ਿਕਾਇਤ ਇਹ ਰਾਤ ਆਰਾਮ ਦੀ ਤਾਂ ਨਹੀਂ ਰਾਤਨੀ ਸੀ ਪਰ ਮਾਤਾ ਗੁਜਰੀ ਜੀ ਨੂੰ ਜਾਂ ਪਸਾਨ ਵਾਲਾ ਇੱਕ ਚਿਹਰਾ ਮਿਲਿਆ ਉਹ ਸੀ ਗੰਗੂ ਗ੍ਰਾਮਣ ਜੋ ਕਈ ਸਾਲਾਂ ਤੱਕ ਪਰਿਵਾਰ ਦੇ ਨਾਲ ਰਿਹਾ ਸੀ ਉਸ ਨੇ ਆ ਕੇ ਨਮਸਕਾਰ ਕੀਤੀ ਅਤੇ ਕਿਹਾ ਮਾਤਾ ਜੀ ਤੁਸੀਂ ਮੇਰੇ ਨਾਲ ਆਓ ਮੇਰੇ ਘਰ ਤੁਹਾਨੂੰ ਸਖਿਆ ਮਿਲੇਗੀ ਮਾਤਾ ਜੀ ਨੇ ਛੋਟੇ ਸਹਬਜ਼ਾਦਿਆਂ ਨੂੰ ਨਾਲ ਲੈ ਅਤੇ ਗੰਗੂ ਤੇ ਭਰੋਸਾ ਕਰਦੇ ਉਸ ਨਾਲ ਚਲ ਪਈ ਰਾਤ ਦੇ ਹਨੇਰੇ ਵਿੱਚ ਪਿੰਡਾਂ ਦੇ ਸੁੰਨੇ ਰਸਤੇ ਲੰਘਦੇ ਥਰੂ ਥਰੂ ਕਰਦੇ ਗੰਗੂ ਦੇ ਪਰਿਵਾਰ ਬਾਲਕ ਜਾਂਦੇ ਹੋਏ ਰਸਤੇ ਵਿੱਚ ਕਈ ਥਾਵਾਂ ਤੇ ਰੁਕਦੇ ਹੋਏ ਫਿਰ ਗੰਗੂ ਦੇ ਪਿੰਡ ਪੁੱਜੇ ਜਿੱਥੇ ਉਸ ਨੇ ਮਾਤਾ ਜੀ ਅਤੇ ਸਹਬਜ਼ਾਦਿਆਂ ਨੂੰ ਆਪਣੇ ਘਰ ਆਰਾਮ ਕਰਨ ਦਿੱਤੇ ਮਾਤਾ ਜੀ ਨੂੰ ਇਹ ਨਹੀਂ ਸੀ ਪਤਾ ਕਿ ਅਗਲੀ ਹੀ ਘੜੀ ਵਿੱਚ ਗੰਗੂ ਦਾ ਰੂਪ ਕਿਵੇਂ ਬਦਲ ਜਾਣਾ ਹੈ ਉਸਕਾ ਵੀ ਨਹੀਂ ਸੀ ਜਾਸਾ ਕਿ ਸੋਸ਼ਕਿਆ ਦੇ ਨਾਮ ਤੋਂ ਇਹ ਮੇਲੇ ਟਿਕਾਣਾ ਕਿੱਥੇ ਬਦਲ ਜਾਏਗਾ ਸ਼ੁਰੂ ਵਿੱਚ ਗੰਗੂ ਨੇ ਮਿੱਠੇ ਬੋਲ ਬੋਲੇ ਖਾਣ ਪੀਣ ਦਾ ਪ੍ਰੋਸਾ ਦਿੱਤਾ ਪਰ ਜਿਵੇਂ ਉਸਦੀ ਨਿਦਾਰ ਮਾਤਾ ਜੀ ਕੋਲ ਪਈ ਗਕੜੀ ਤੇ ਪਈ ਉਸਦਾ ਮਨ ਲਾਲਚ ਨਾਲ ਭਰ ਗਿਆ ਗੰਗੂ ਨੇ ਰਾਤ ਦੇ ਹਨੇਰੇ ਵਿੱਚ ਉਹ ਕੀਮਤੀ ਗਟੜੀ ਚੁੱਕ ਲਈ ਜਦ ਮਾਤਾ ਜੀ ਨੇ ਨਰਮ ਸੁਭਾਅ ਨਾਲ ਪੁੱਛਿਆ ਉੱਤਰ ਗੰਗੂ ਰਾਜ ਜੋ ਗੱਟੜੀ ਤੋਂ ਚੁੱਕੀ ਹੋ ਕਿਸੇ ਸੁਰੱਖਿਅਤ ਥਾਂ ਤੇ ਰੱਖ ਦਿੱਤੀ ਤਾਂ ਗੰਗੂ ਨੇ ਰੂਹ ਦੇ ਅੰਦਰ ਛੁਪਿਆ ਕਾਲਾ ਰੂਪ ਉੱਪਰ ਆਇਆ ਉਹ ਗੱਲ ਅੱਗ ਬੁਲਾ ਹੋ ਚਿਕਨ ਲੱਗਾ ਤੁਸੀਂ ਮੋਰੀ ਉੱਤੇ ਤੋਂ ਚੋਰੀ ਦਾ ਦੁਸ਼ਰ ਪਾਉਂਦੇ ਹੋ ਉਹ ਨਹੀਂ ਹੀ ਤੁਹਾਨੂੰ ਮਰੰਡੇ ਕੋਤਵਾਲ ਦੇ ਹਵਾਲੇ ਕਰਦਾ ਮਾਤਾ ਗੁਜਰੀ ਜੀ ਨੇ ਪ੍ਰੇਮ ਪਰਿ ਬਚਨ ਆ ਸਮਝਾਇਆ ਵੇ ਉੱਤਰ ਜੀ ਜੇ ਗੁੱਟ ਗੱਟੜੀ ਚੁੱਕ ਲਈ ਹੈ ਤਾਂ ਕੋਈ ਗੱਲ ਨਹੀਂ ਪਰ ਕਿਸੇ ਹੋਰ ਨੂੰ ਸਾਡੀ ਖਬਰ ਨਾ ਕਰੀ ਪਰ ਤੋਕੀ ਆਵਾਜ਼ ਬੰਗੂ ਨਾ ਮੰਨ ਤੇ ਮਰੰਡੀ ਮਰੰਡੀ ਨਗਰਵਾਲ ਤੋਂ ਨਿਕਲ ਦੋ ਲਿਆ ਮੁਗਲ ਫੌਜਾਂ ਨੇ ਗੰਗੂਦੀ ਇਲਾਕੇ ਤੇ ਮਰੰਡੇ ਆ ਹੱਲਾ ਬੁਲ ਦਿੱਤਾ। ਉਹਨਾਂ ਮਾਤਾ ਗੁਜਰੀ ਜੀ ਦੇ ਦੋਵੇਂ ਛੋਟੇ ਸਹਬਜ਼ਾਦੇ ਬਾਬਾ ਯੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਰਾਤ ਨੂੰ ਰੰਡੇ ਦੀ ਕੋਤਵਾਲੀ ਵਿੱਚ ਜਾੜ ਦਿੱਤਾ। ਫਿਰ ਉਹਨਾਂ ਦੇ ਤੋਂ ਉਹਨਾਂ ਨੂੰ ਸਰਹੰਦੇ ਦਾਇਆ ਗਿਆ ਤੇ 21 ਪਹਨ ਨੂੰ ਸਹਬਜ਼ਾਦਿਆਂ ਨੂੰ ਸਰਹੰਦੇ ਦੇ ਸੂਬਾ ਦਾ ਵਜ਼ੀਰ ਖਾਂ ਕੋਲ ਪੇਸ਼ ਕੀਤਾ ਗਿਆ। ਜਿੱਥੇ ਸਹਬਜ਼ਾਦਿਆਂ ਨੂੰ ਝੁੱਕ ਕੇ ਸलाम ਕਰਨ ਦੀ ਬਜਾਏ ਅਡੋਲਤਾ ਨਾਲ ਫਤਿਹ ਬਲਾਈ। ਇਹ ਮਾਤਾ ਜੀ ਵੱਲੋਂ ਦਿੱਤੀ ਗਈ ਸਿੱਖਿਆਦੰਤ ਜਾਸੀ। ਅਗਲੇ ਦਿਨ 12 ਪਹਨ ਨੂੰ ਕਿਸੇ ਵੇਲੇ ਸਹਬਜ਼ਾਦਿਆਂ ਨੇ ਫਿਰ ਉਸੇ ਦਲੇਰੀ ਨਾਲ ਫਤਿਹ ਬਲਾਈ ਤੇ ਉਸ ਦੇ ਕ੍ਰਿੰਦਿਆਵਲੋ ਦਿੱਤੇ ਜਾਏ ਬਖਵਾ ਲਾਲਚਾਂ ਦਾ ਮੂੰਹ ਪੰਨਿਆ ਇਸੇ ਰਾਤ ਮੋਤੀ ਰਾਮ ਮਹਾਰਾਜ ਜੀ ਆਪਣੀ ਜਾਨ ਤੇ ਖੇੜ ਕੇ ਮਾਤਾ ਜੀ ਅਤੇ ਸਹਿਬ ਜੀਾਂ ਦਾ ਲਈ ਦੁੱਧ ਲੈ ਕੇ ਠੰਡੇ ਬੁਰਕ ਤੱਕ ਉੱਜੇ ਗਏ ਸ੍ਰੀ ਨਾਥਪੁਰ ਸਾਹਿਬ ਤੋਂ ਨਿਕਲ ਮਗਰ ਇਹ ਸਾਰੀ ਯਾਤਰਾ ਮਾਤਾ ਜੀ ਲਈ ਬਹੁਤ ਵਿਖੜੀ ਪੈਂਡੇ ਵਾਲੀ ਸੀ ਮਾਤਾ ਗੁਜਰੀ ਜੀ ਆਪਣੇ ਪੋਤੇ ਰਾਮ ਨੂੰ ਸਿਰਫ ਜ਼ਿੰਦਗੀ ਹੀ ਨਹੀਂ ਦੇ ਰਹੇ ਸਨ ਸਗੋਂ ਉਹਨਾਂ ਨੂੰ ਅਦੁੱਤੀ ਸਿਹادت ਲਈ ਅਦੰਬੀ ਸਬਕ ਸਿਖਾ ਦੇ ਤਿਆਰ ਵੀ ਕਰੀ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ